ਡਰ ਬਹੁਤ ਪੈ ਗਿਆ ਲੋਕਾਂ ਦੇ ਮਨ ਦੇ ਵਿੱਚ ਕਿ ਜੀ ਹਾਏ ਸਰਜਰੀ ਕਰਾਉਣੀ ਪਏਗੀ ਸਾਨੂੰ, ਬਵਾਸੀਰ ਹੋ ਗਈ ਹੈ, ਪਤਾ ਨਹੀਂ ਕੀ ਲਾ ਇਲਾਜ ਹੈ, ਕੀ ਹੈ। ਡਾਕਟਰ ਸਾਹਿਬ, ਬਵਾਸੀਰ ਐਕਚੁਅਲੀ ਹੈ ਕੀ, ਇਹੀ ਨਹੀਂ ਸਮਝ ਆ ਰਿਹਾ। ਲੋਕਾਂ ਦੇ ਮਨ 'ਚ ਨਾ Social Media ਦੇ ਇੰਨਾ ਡਰ ਪਾਤਾ ਕਿ ਜੀ ਉਹ ਘਰ ਬੈਠੇ ਡਾਕਟਰ ਇੱਕ ਤਾਂ ਬਣੇ ਹੋਏ ਹੈ, ਤੇ ਇਸ ਕਰਕੇ ਉਹ ਡਾਕਟਰ ਕੋਲ ਜਾਣ ਨੂੰ ਵੀ ਘਬਰਾਉਣ ਲੱਗ ਗਏ। ਇਹਨੂੰ ਤੁਸੀਂ ਕਿਸ ਤਰ੍ਹਾਂ ਨੂੰ ਦੇਖਦੇ ਹੋ?
ਬਿਲਕੁਲ ਸਰ, ਜਿੱਦਾਂ ਅੱਜ ਕੱਲ੍ਹ ਦਾ ਮਾਹੌਲ ਹੈ, ਜਦੋਂ ਪਰੇਸ਼ਾਨੀ ਵਾਲੀ ਗੱਲ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਪਹਿਲੀ ਵਾਰੀ ਕਮੋਡ ਦੇ ਵਿੱਚ ਬਲੱਡ ਦੇਖਦਾ। ਫਰੈਸ਼ ਬਲੱਡ ਦੇਖ ਕੇ ਬੰਦਾ ਬੌਂਦਲ ਜਾਂਦਾ ਹੈ, ਉਹ ਸੋਚਦਾ ਮੈਨੂੰ ਪਤਾ ਨਹੀਂ ਕਿਹੜੀ ਬਿਮਾਰੀ ਹੋ ਗਈ, ਬਵਾਸੀਰ ਹੈ, ਕੈਂਸਰ ਹੈ ਜਾਂ ਹੋਰ ਕੋਈ ਦਿੱਕਤ ਹੈ। ਮਨ ਬਾਰ-ਬਾਰ ਘਬਰਾਉਂਦਾ। ਜਦੋਂ ਪੇਸ਼ੈਂਟ Social Media ਤੇ ਗੂਗਲ ਤੇ ਜਾ ਕੇ ਸਰਚ ਕਰਦਾ ਹੈ, ਬਸ ਇੱਕ ਰੀਲ ਨੂੰ ਲਾਈਕ ਕਰਨ ਦੀ ਦੇਰ ਹੈ ਤੇ ਉਸ ਤੋਂ ਬਾਅਦ ਸਾਰਾ ਦਿਨ ਉਹਦੀ ਜਿਹੜੀ ਰੀਲਸ ਹੈ ਜਾਂ ਉਹਦੇ Social Media ਤੇ ਇੱਕੋ ਚੀਜ਼ ਚੱਲਦੀ ਹੈ ਵੀ ਇਸ ਬਿਮਾਰੀ ਦਾ ਆ ਜਾ ਕੇ ਅੱਗੇ ਬਣਨਾ ਹੈ। ਇਹ ਅੱਗੇ ਕਦੀ ਉਹ ਕੈਂਸਰ ਦਿਖਾਉਂਦੇ ਹੈ, ਕਦੀ ਉਹ ਬਵਾਸੀਰ ਦਿਖਾਉਂਦੇ, ਕਦੀ ਉਹ ਫਿਸਚੂਲਾ ਦਿਖਾਉਂਦੇ ਹੈ, ਇਹੋ ਜਿਹੀਆਂ ਸੌ ਪ੍ਰੋਬਲਮਸ। ਤੇ ਇੱਕ ਗੱਲ ਹੋਰ ਵੀ ਹੈ, ਤੁਸੀਂ ਬਿਲਕੁਲ ਸਹੀ ਕਿਹਾ, ਬਹੁਤ ਸਾਰੇ ਇਹੋ ਜਿਹੇ ਲੋਕ ਵੀ ਬੈਠੇ ਹੈ ਜੋ ਕਿ ਅਨਕੁਆਲੀਫਾਈਡ ਨੇ ਤੇ ਹਰੇਕ ਬਿਮਾਰੀ ਵਾਸਤੇ ਉਹਨਾਂ ਕੋਲ ਇੱਕ ਨੁਸਖਾ, ਸੇਮ ਨੁਸਖਾ ਉਹ ਹਰੇਕ ਮਰੀਜ਼ ਨੂੰ ਹਰੇਕ ਬਿਮਾਰੀ ਵਾਸਤੇ ਪ੍ਰਿਸਕ੍ਰਾਈਬ ਕਰ ਰਹੇ ਨੇ, ਜੋ ਕਿ ਪੂਰੀ ਤਰ੍ਹਾਂ ਗਲਤ ਹੈ ਤੇ ਇਹ ਕਿਤੇ ਨਾ ਕਿਤੇ ਮਰੀਜ਼ ਨੂੰ ਨੁਕਸਾਨ ਵੀ ਕਰ ਸਕਦਾ ਹੈ। ਮੈਂ ਆਪਣੀ ਓਪੀਡੀ ਦੇ ਵਿੱਚ ਰੋਜ਼ਾਨਾ ਕਈ ਮਰੀਜ਼ਾਂ ਨੂੰ ਦੇਖਦਾ ਜੋ ਕਿ ਪੰਜ ਪੰਜ ਸੱਤ ਸੱਤ ਸਾਲ ਤੋਂ ਸਿਰਫ ਨੁਸਖਿਆਂ ਦੇ ਸਿਰ ਤੇ ਬੈਠੇ ਹੈ ਤੇ ਇਹ ਵੇਟ ਕਰਦੇ ਹੈ ਕੋਈ ਕਰਿਸ਼ਮਾ ਹੋ ਜਾਵੇ ਤੇ ਅਸੀਂ ਠੀਕ ਹੋ ਜਾਈਏ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਮੈਡੀਕਲ ਸਾਇੰਸਿਸ, ਚਾਹੇ ਉਹ ਆਯੁਰਵੇਦ ਹੈ ਚਾਹੇ ਉਹ ਐਲੋਪੈਥੀ ਹੈ, ਉਹ ਪੂਰੀ ਤਰ੍ਹਾਂ ਸਾਇੰਟੀਫਿਕ ਹੈ। ਉਹ ਸਾਇੰਸ ਜਿਹੜੀ ਹੈਗੀ ਹੈ ਮੈਡੀਸਨ ਬੇਸਡ ਹੈ, ਚਾਹੇ ਉਹ ਕਨਵੈਨਸ਼ਨਲ ਹੈ ਚਾਹੇ ਉਹ ਮਾਡਰਨ ਹੈ। ਅੱਜ ਵੀ ਅਸੀਂ ਜਿਹੜੇ ਆਯੁਰਵੇਦ ਦੇ ਸ਼ਾਸਤਰਾਂ ਵਿੱਚ ਦੱਸੇ ਗਏ ਮੈਡੀਸਨ ਦੇ ਸੂਤਰ ਨੇ, ਉਹਨਾਂ ਤੇ ਕੰਮ ਕਰਦੇ ਹਾਂ, ਉਹਨਾਂ ਦੇ ਅਕੋਰਡਿੰਗ ਹੀ ਮਰੀਜ਼ ਦਾ ਇਲਾਜ ਕਰਦੇ ਹਾਂ। ਜੋ ਮੈਡੀਕਲ ਬੁੱਕਸ ਦੇ ਵਿੱਚ ਇਲਾਜ ਦੱਸੇ ਗਏ ਹੈ, ਜੋ ਸ਼ਾਸਤਰਾਂ ਦੇ ਵਿੱਚ ਇਲਾਜ ਦੱਸੇ ਗਏ ਹੈ, ਅੱਜ ਵੀ ਅਸੀਂ ਆਪਣੇ ਪੇਸ਼ੈਂਟਸ ਦੇ ਉਹੀ ਟ੍ਰੀਟਮੈਂਟ ਕਰਦੇ ਹਾਂ। ਡਿਪੈਂਡ ਕਰਦਾ ਹੈ ਵੀ ਪੇਸ਼ੈਂਟ ਕਿਹੜੀ ਪ੍ਰੋਬਲਮ ਨਾਲ ਆਇਆ ਹੈ, ਕਿਹੜੀ ਸਟੇਜ ਤੇ ਆਇਆ ਹੈ, ਉਹਦੀ ਕਿਹੜੀ ਏਜ ਹੈ, ਕੀ ਉਹ ਕਿਸੇ ਵੀ ਤਰ੍ਹਾਂ ਦੀ ਦਵਾਈ ਖਾ ਰਿਹਾ, ਬੀਪੀ, ਸ਼ੂਗਰ, ਕੋਲੇਸਟ੍ਰੋਲ ਜਾਂ ਹੋਰ ਕਿਸੇ ਬਿਮਾਰੀ ਤੋਂ ਤਾਂ ਨਹੀਂ ਜੂਝ ਰਿਹਾ। ਇਸ ਕਰਕੇ ਬਹੁਤ ਜ਼ਰੂਰੀ ਹੈ ਪੇਸ਼ੈਂਟ ਦਾ ਡਾਕਟਰ ਨਾਲ ਮਿਲਣਾ, ਡਾਕਟਰ ਨਾਲ ਗੱਲਬਾਤ ਕਰਨਾ, ਫੇਰ ਹੀ ਉਸ ਨੂੰ ਕਿਸੇ ਸਹੀ ਰਾਹ ਤੇ ਪਾਇਆ ਜਾ ਸਕਦਾ ਹੈ, ਕਿਸੇ ਮੈਡੀਸਨ ਦੇ ਸਹੀ ਟ੍ਰੀਟਮੈਂਟ ਵੱਲ ਉਹਨੂੰ ਲੈ ਕੇ ਜਾਇਆ ਜਾ ਸਕਦਾ।
ਡਾਕਟਰ ਸਾਹਿਬ, ਮੈਨੂੰ ਮੈਂ ਪਿੱਛੇ ਗੂਗਲ ਵਿੱਚ ਪੜ੍ਹ ਰਿਹਾ ਸੀਗਾ, I think ਵੀਹ ਕਰੋੜ ਦੇ ਲਗਭਗ ਪਾਪੂਲੇਸ਼ਨ ਨੂੰ ਇੰਡੀਆ ਇੰਡੀਆ 'ਚ, ਇਕੱਲੇ ਇੰਡੀਆ ਦੀ ਗੱਲ ਕਰ ਰਿਹਾ ਮੈਂ, ਕਿ ਵੀਹ ਕਰੋੜ ਲੋਕਾਂ ਨੂੰ ਪਾਇਲਸ ਦੀ ਸ਼ਿਕਾਇਤ ਹੋਣੀ ਸ਼ੁਰੂ ਹੋ ਗਈ।
ਹੂੰ ਹੂੰ
ਐਸਾ ਕੀ ਹੋ ਗਿਆ?
ਸਰ ਸਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹ ਪੁਰਾਣਾ ਡਾਟਾ ਹੈ। ਜੇ ਅੱਜ ਦੀ ਗੱਲ ਕਰੀਏ ਨਾ, ਤੁਸੀਂ ਗੂਗਲ 'ਚ ਖੋਲ ਕੇ ਦੇਖ ਲਿਓ, ਮੋਰ ਦੈਨ ਵਨ ਥਰਡ ਪੋਪੂਲੇਸ਼ਨ ਜਿਹੜੀ ਸਾਡੀ ਹੈਗੀ ਹੈ ਉਹ ਪਾਇਲਸ ਨਾਲ ਪੀੜਿਤ ਹੈ।
ਇੰਨਾ ਮਾੜਾ ਹਾਲ?
ਔਰ ਹਾਂ ਬਿਲਕੁਲ, ਔਰ ਮੈਂ ਦੱਸ ਰਿਹਾ ਵੀ ਪੰਜਾਹ ਸਾਲ ਦੀ ਉਮਰ ਤੱਕ ਜਾਂਦੇ ਹੋਏ ਹਰੇਕ ਇੱਕ ਬੰਦਾ ਉਸ ਨੂੰ ਪਾਇਲਸ ਦੇ ਸਿੰਪਟਮ ਕਦੀ ਨਾ ਕਦੀ ਜ਼ਿੰਦਗੀ 'ਚ ਇੱਕ ਵਾਰੀ ਫੇਸ ਜ਼ਰੂਰ ਕਰਨੇ ਪੈਂਦੇ ਆ। ਭਾਈ, ਸਾਡਾ ਲਾਈਫ ਸਟਾਈਲ ਦੇਖ ਲਓ, ਸਾਡਾ ਖਾਣ ਪੀਣ ਦੇਖ ਲਓ ਕਿੱਧਰ ਜਾ ਰਿਹਾ ਹੈ। ਕੈਮੀਕਲਸ ਵਾਲਾ ਖਾਣ ਪੀਣ ਹੈ, ਪ੍ਰੋਸੈਸਡ ਫੂਡ ਹੈ, ਸ਼ੂਗਰ ਅਸੀਂ ਭਰ ਭਰ ਕੇ ਲੈ ਰਹੇ ਹੈਗੇ ਆ। ਕਈ ਤਰ੍ਹਾਂ ਦੀ ਬੱਚਿਆਂ ਨੂੰ ਬਚਪਨ ਤੋਂ ਦਵਾਈਆਂ ਦੀ ਅਸੀਂ ਲੱਤ ਲਾ ਦਿੰਦੇ ਹਾਂ, ਐਂਟੀਬਾਇਓਟਿਕਸ ਦੇ ਰਹੇ ਹਾਂ, ਕਈ ਤਰ੍ਹਾਂ ਦੀ ਹੋਰ ਦਵਾਈਆਂ ਦੇ ਰਹੇ ਹਾਂ। ਤੁਸੀਂ ਦੇਖ ਲਓ, ਐਕਚੁਅਲ 'ਚ ਜਿਹੜੀ ਪ੍ਰੋਬਲਮ ਹੈਗੀ ਹੈ ਸਾਡੇ ਬਚਪਨ ਤੋਂ ਹੀ ਸ਼ੁਰੂ ਹੋ ਗਈ ਹੈ।
ਬਿਲਕੁਲ।
ਅਸੀਂ ਦਵਾਈਆਂ ਦੇ ਸਿਰ ਤੇ ਜੀ ਰਹੇ ਹਾਂ। ਬੱਚਾ ਕੀ ਕਹਿੰਦੇ ਆ, ਪੈਦਾ ਹੁੰਦੇ ਸਾਰ ਹੀ ਉਹਨੂੰ ਐਂਟੀਬਾਇਓਟਿਕ ਸ਼ੁਰੂ ਕਰ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਖਾਣ ਪੀਣ ਦੇ ਮਾਮਲੇ 'ਚ ਉਹਨੂੰ ਖਾਣ ਪੀਣ ਨੂੰ ਚਿਪਸ, ਬਰਗਰ, ਨੂਡਲਸ, ਇਹ ਸਾਰੀ ਸ਼ੁਰੂਆਤ ਬਚਪਨ ਦੀ ਆਪਾਂ ਸ਼ੁਰੂ ਕਰ ਦਿੰਦੇ ਆ। ਫਿਰ ਜਵਾਨੀ 'ਚ ਆਪਾਂ ਕਿਵੇਂ ਐਕਸਪੈਕਟ ਕਰਦੇ ਆ ਵੀ ਪੇਸ਼ੈਂਟ ਦਾ ਜਾ ਕੇ ਵੀ ਉਹ ਸਾਰਾ ਕੁਝ ਛੱਡ ਦੂਗਾ?